ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਆ ਜੀ 9 ਫਰਵਰੀ ਤੇ ਦਿਨ ਹੋ ਗਿਆ ਸੋਮਵਾਰ ਤੇ ਟਾਈਮ ਹੋ ਗਿਆ ਸ਼ਾਮ ਦਾ 4:30 ਵਜੇ ਦਾ ਹੋ ਗਿਆ ਟਾਈਮ। ਸਵੇਰ ਦਾ ਕੋਈ ਵਲੌਗ ਸ਼ੂਟ ਨਹੀਂ ਹੋਇਆ, ਉਹਦੇ ਕੰਮਾਂ ਕਾਰਾਂ 'ਚ ਟਾਈਮ ਲੰਘ ਜਾਂਦਾ। ਤੇ ਕੀ ਕਰੀਏ ਹੁਣ, ਜਿੱਦਾਂ ਕਹਿੰਦੇ ਹੁੰਦੇ ਆ ਵੀ ਵਲੌਗ ਦਾ ਕੰਮ ਸਟਾਰਟ ਕੀਤਾ, ਇਹਨੂੰ ਆਪਾਂ ਵੀਡੀਓ ਦੇਣੀ ਪੈਂਦੀ ਹੈ ਨਾ। ਤੇ ਟੀਵੀ ਚੱਲਦਾ ਸੀਗਾ, ਇਸ ਕਰਕੇ ਮੈਂ ਨਾ ਫਿਰ ਇੱਧਰ ਆ ਗਈ। ਚਲੋ ਇਹਨਾਂ ਨੂੰ ਪਹਿਲਾਂ ਪੱਠੇ ਪਾਏ ਤੇ ਫਿਰ ਤੇ ਟੀਵੀ ਦੀ ਆਵਾਜ਼ ਜਦੋਂ ਆਉਂਦੀ ਹੈ ਤੇ ਫਿਰ ਕਾਪੀਰਾਈਟ ਆ ਜਾਂਦਾ ਆ ਤੇ ਆਪਾਂ ਆਊਟ ਮਿਊਜ਼ਿਕ ਲੈ ਨਹੀਂ ਸਕਦੇ ਹੈਗੇ ਤੇ ਯੂਟਿਊਬ 'ਤੇ ਆਪਾਂ ਮਿਊਜ਼ਿਕ ਲੈ ਸਕਦੇ ਹਾਂ ਨਾ। ਤੇ ਬਾਕੀ ਤੁਸੀਂ ਟਾਈਟਲ ਥੰਬਨੇਲ ਤੇ ਦੇਖ ਕੇ ਨਾ ਤੇ ਸਮਝ ਹੀ ਗਏ ਹੋਵੋਗੇ ਅੱਜ ਮੈਂ ਗੱਲ ਕਿਹੜੇ ਕਰਨ ਜਾ ਰਹੀ ਹਾਂ। ਅੱਜ ਮੈਂ ਗੱਲ ਕਰੂੰ ਤੁਹਾਡੇ ਨਾਲ ਜਿਹੜੀ ਗਾਇਸ ਭੈਣ ਹੈ ਨਾ, ਉਹਦੇ ਬਾਰੇ, ਕਿਉਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬਹੁਤ ਮੁੱਦਾ ਛਿੜਿਆ ਪਿਆ ਉਹਨਾਂ ਦਾ ਨਾ। ਤੇ ਪਹਿਲਾਂ ਉਹਨੇ ਲਈ ਗੱਡੀ ਹੈ ਨਾ, ਬੜੀ ਖੁਸ਼ ਸੀ ਭੈਣ ਉਹ ਨਾ। ਚਲੋ ਮੈਂ ਵੀ ਉਹਨੂੰ ਕਮੈਂਟ ਛੱਡਿਆ ਤੇ ਦਿੱਤੀਆਂ ਵਧਾਈਆਂ ਨਾ। ਚਲੋ ਸਾਡਾ ਨਹੀਂ ਸੁਭਾਅ ਹੈਗਾ ਇੱਦਾਂ, ਆਪਾਂ ਅਗਲੀ ਖੁਸ਼ੀ ਵਿੱਚ ਖੁਸ਼ ਹੋਈਦਾ ਹੈ, ਦੁੱਖ ਵਿੱਚ ਦੁੱਖ ਮੰਨੀਦਾ ਨਾ। ਤੇ ਖੁਸ਼ ਬਹੁਤ ਸੀਗੀ ਉਹਨੇ ਨਾ, ਜਾਣੀ ਗੱਡੀ ਲੈ ਲਈ। ਚਲੋ ਹਰੇਕ ਨੂੰ ਖੁਸ਼ੀ ਹੁੰਦੀ ਹੈ ਨਾ, ਜਦੋਂ ਅਸੀਂ ਕੋਈ ਚੀਜ਼ ਲੈਂਦੇ ਹਾਂ ਸਾਨੂੰ ਵੀ ਖੁਸ਼ੀ ਹੁੰਦੀ ਹੈ ਔਰ ਹੋਣੀ ਚਾਹੀਦੀ ਹੈ ਨਾ। ਤੇ ਖੁਸ਼ ਬੜੀ ਸੀ ਭੈਣ। ਤੇ ਫਿਰ ਬਾਅਦ 'ਚ ਮੁੱਦਾ ਛਿੜ ਗਿਆ ਵੀ ਇਹਨੇ ਜਿੱਦਾਂ ਕਹਿ ਲਓ ਬਾਹਰੋਂ ਲੋਕਾਂ ਕੋਲ ਪੈਸੇ ਮੰਗਦੀ ਆ, ਉਹ ਪੈਸਿਆਂ ਦੀ ਇਹਨੇ ਗੱਡੀ ਲਈ ਤਾਂ ਆਪਣੇ ਜਿੱਦਾਂ ਕਹਿ ਲਓ ਮੁੰਡੇ ਨੂੰ ਸਾਂਭਦੀ ਨਹੀਂ ਹੈਗੀ ਤੇ ਭਤੀਜੇ ਭਤੀਜੀ ਨੂੰ ਵੀ ਖਰਚਾ ਦਿੰਦੀ ਨਹੀਂ ਹੈਗੀ, ਵੀ ਇਹ ਫਰੋਡ ਕਰਦੀ ਉਹਨਾਂ ਨਾਲ ਤੇ ਉਹਨਾਂ ਪੈਸਿਆਂ ਦੀ ਗੱਡੀ ਲਈ ਆ। ਤੇ ਫਿਰ ਉਸ ਭੈਣ ਦਾ ਮੈਂ ਬਲੌਗ ਦੇਖਿਆ ਤੇ ਉਹ ਦੱਸਿਆ ਉਹਨੇ ਵੀ ਕਹਿੰਦੀ ਮੈਂ ਆਪਣੀ ਮਿਹਨਤ ਦਾ ਜਿੱਦਾਂ ਕਹਿ ਲਓ ਵੀ ਪੈਸਾ ਕਮਾਇਆ ਸੀਗਾ, ਮੈਨੂੰ ਫੇਸਬੁੱਕ ਤੋਂ ਕਹਿੰਦੀ ਪੈਸੇ ਆਉਂਦੇ ਆ ਤੇ ਮੈਨੂੰ ਕਹਿੰਦੀ ਯੂਟਿਊਬ ਤੋਂ ਆਉਂਦੇ ਆ ਤੇ ਮੈਂ ਜੋੜ ਜੋੜ ਕੇ ਗੱਡੀ ਲਈ ਹੈ ਨਾ। ਤੇ ਬੜੀ ਰੋਵੇ ਭੈਣ ਉਹ ਨਾ ਉਹ। ਤੇ ਚਲੋ ਖੈਰ ਮੈਂ ਕਹਿੰਦੀ ਹਾਂ ਤੇ ਇੱਦਾਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਹਰੇਕ ਕੋਈ ਆਪਣਾ ਹਿਸਾਬ ਕਿਤਾਬ ਦੇਖ ਕੇ ਹੀ ਕਰਦਾ ਕੰਮ ਕਾਰ ਹੈ ਨਾ। ਬਾਕੀ ਗੱਲ ਇਹ ਆ, ਜਦੋਂ ਕੋਈ ਖਾਣ ਲੱਗਦਾ ਨਾ ਤਾਂ ਉਹਨੂੰ ਦੁਨੀਆ ਖਾਣ ਨਹੀਂ ਦਿੰਦੀ ਹੈਗੀ ਤੇ ਦੁਨੀਆ ਉਹ ਤੋਂ ਜੈਲਸ ਕਰਦੀ ਜਦੋਂ ਕਿਸੇ ਦਾ ਨਾਂ ਬਣ ਜਾਂਦਾ, ਨਾਂ ਵੱਡਾ ਜਦੋਂ ਹੋ ਜਾਂਦਾ ਹੈ ਨਾ। ਤੇ ਉਸ ਭੈਣ ਦੇ ਲੱਖ ਤੋਂ ਵੱਧ ਸਬਸਕ੍ਰਾਈਬਰ ਆ ਤੇ ਬਹੁਤ ਜ਼ਿਆਦਾ ਮਿਹਨਤ ਕਰਦੀ। ਪਹਿਲਾਂ ਉਹ ਟਿਕਟੋਕ 'ਤੇ ਵੀਡੀਓ ਬਣਾਉਂਦੀ ਹੁੰਦੀ ਸੀਗੀ ਤੇ ਫਿਰ ਟਿਕਟੋਕ ਹੋ ਗਿਆ ਬੈਨ ਆਪਣੇ ਇੰਡੀਆ ਵਿੱਚ ਤੇ ਫਿਰ ਉਹਨੇ ਯੂਟਿਊਬ 'ਤੇ ਆਪਣਾ ਚੈਨਲ ਬਣਾ ਲਿਆ ਨਾ। ਚਲੋ ਕਾਫੀ ਚਿਰ ਹੋ ਗਿਆ ਲੱਗੀ ਰਹੀ, ਲੱਗੀ ਰਹੋ ਤਾਂ ਆਪੇ ਚਲੋ ਹੌਲੀ ਹੌਲੀ ਇਨਕਮ ਵੱਧਦੀ ਹੈ, ਜਿੱਦਾਂ ਆਪਾਂ ਕੰਮ ਕਰਦੇ ਜਾਂਦੇ ਨਾ। ਤੇ ਉਹਨੂੰ ਇਨਕਮ ਹੋਈ ਤੇ ਉਹਨੇ ਚਲੋ ਗੱਡੀ ਲੈ ਲਈ ਹੈ ਨਾ। ਤੇ ਮੈਂ ਕਹਿੰਦੀ ਹਾਂ ਇੱਥੇ ਭੁੱਖਿਆਂ ਨੂੰ ਨਾ ਕੋਈ ਨਹੀਂ ਪੁੱਛਦਾ ਹੈਗਾ। ਤੁਹਾਨੂੰ ਘਰ ਜਿੰਨੀ ਮਰਜ਼ੀ ਤੰਗੀ ਹੋਵੇ ਜਾਂ ਤੁਹਾਡੇ ਜਿੰਨੇ ਵੀ ਮਰਜ਼ੀ ਹਾਲਾਤ ਮਾੜੇ ਹੋਣ, ਪਰ ਮਾੜੇ ਟਾਈਮ 'ਚ ਕੋਈ ਕਿਸੇ ਨੂੰ ਪੁੱਛਦਾ ਨਹੀਂ ਗਾ। ਤੇ ਜਦੋਂ ਉਹੀ ਬੰਦਾ ਚਾਰ ਪੈਸੇ ਆ ਜਾਂਦੇ ਆ ਤੇ ਲੋਕੀ ਹੈਰਾਨ ਹੁੰਦੇ ਆ, ਤੂੰ ਇੰਨਾ ਪੈਸਾ ਆਇਆ ਕਿੱਥੋਂ, ਇਹ ਕਿੱਦਾਂ ਹੁਣ ਇਹ ਰੋਟੀ ਵਧੀਆ ਖਾਣ ਲੱਗ ਗਿਆ, ਜੇ ਵੋ ਜਾਣੀ ਨਾ ਲੋਕੀ ਜ਼ਿਆਦਾ ਸੋਚੀ ਪੈ ਜਾਂਦੇ ਉਸ ਬੰਦੇ ਦੀ ਦੇਖ ਕੇ ਨਾ, ਮਤਲਬ ਹਾਲਤ ਵਧੀਆ ਜਦੋਂ ਹੋ ਜਾਂਦੀ ਆ। ਤੇ ਜਦੋਂ ਉਹ 'ਤੇ ਮਾੜੇ ਟਾਈਮ ਹੁੰਦੇ ਫਿਰ ਨਹੀਂ ਕੋਈ ਪੁੱਛਦਾ ਹੈਗਾ। ਤੇ ਉਹ ਵਿਚਾਰੀ ਇੰਨੀ ਉਹ ਨਾ ਮਤਲਬ ਉਹਨੂੰ ਮਾੜਾ ਚੰਗਾ ਕਹਿੰਦੇ, ਪਰ ਨਹੀਂ, ਇੱਦਾਂ ਨਹੀਂ ਕਰਨਾ ਚਾਹੀਦਾ। ਉਹ ਵੀ ਇੱਕ ਜਾਣੀ ਸੋਹਣੀਆਂ ਵੀਡੀਓ ਬਣਾਉਂਦੀ ਭੈਣ, ਵਧੀਆ ਬਣਾਉਂਦੀ ਆ ਤੇ ਸੋਹਣੀ ਵੀਡੀਓ ਹੁੰਦੀ, ਮੈਂ ਵੀ ਦੇਖਦੀ ਹੁੰਦੀ ਆ ਉਹਨੂੰ। ਤੇ ਪਰ ਮੈਂ ਕਹਿੰਦੀ ਇੱਦਾਂ ਕਿਸੇ ਨੂੰ ਤੰਗ ਨਾ ਕਰੋ, ਹੈ ਨਾ, ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਕਿਸੇ ਨੂੰ। ਤੇ ਰਹਿਣੇ ਤੇ ਮਾਪੇ ਉਹਦੇ ਹੀ ਆ ਤੇ ਨਿਆਣੇ ਵੀ ਉਹਦੇ ਰਹਿਣੇ ਆ, ਤੇ ਐਵੇਂ ਉਹਨੂੰ ਕਹੀ ਜਾਂਦੇ ਆ ਜੇ ਉਹ, ਗੱਲ ਵਧਾਈ ਜਾਂਦੇ ਆ, ਜਿੱਦਾਂ ਕਹਿ ਲਓ ਵੀ ਲੱਸੀ ਲੜਾਈ ਜਿੱਦਾਂ ਮਰਜ਼ੀ ਵਧਾ ਲਓ, ਉਸ ਹਿਸਾਬ ਆ। ਕਿਸੇ ਨੂੰ ਤੰਗ ਪਰੇਸ਼ਾਨ ਨਾ ਮੈਂ ਕਹਿੰਦੀ ਕਰੋ। ਜੇ ਕੋਈ ਆਪਣੀ ਮਿਹਨਤ ਕਰਦਾ, ਮਿਹਨਤ ਕਰਕੇ ਖਾਂਦਾ, ਉਹਨੂੰ ਖਾਣ ਦਿਓ ਨਾ। ਜਿੱਦਾਂ ਕਹਿ ਲਓ ਵੀ ਲੱਤਾਂ ਨਾ ਖਿੱਚੋ ਉਹਦੀਆਂ ਤੇ ਐਵੇਂ ਬਦਨਾਮ ਕਰੀ ਜਾਣਾ ਕਿਸੇ ਨੂੰ, ਚੰਗਾ ਮਾੜਾ ਬੋਲੀ ਜਾਣਾ, ਤੂੰ ਮੱਝ ਆ, ਤੂੰ ਸੂਰੀ ਆ, ਯੇ ਆ, ਵੋ ਆ ਨਾ। ਕਮੈਂਟ ਛੱਡਣੇ ਵਧੀਆ ਗੱਲ ਨਹੀਂ ਹੈਗੀ। ਜਦੋਂ ਆਪਾਂ ਕਿਸੇ ਧੀ ਭੈਣ ਨੂੰ ਕਮੈਂਟ ਛੱਡਦੇ ਹਾਂ ਤੇ ਬਹੁਤ ਮਾੜੀ ਗੱਲ, ਉਹੀ ਗੱਲਾਂ ਮਾੜੀਆਂ ਸਾਰਿਆਂ ਵਾਸਤੇ, ਹੈ ਨਾ। ਤੇ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਹਰੇਕ ਦੀ ਖੁਸ਼ੀ 'ਚ ਖੁਸ਼ ਹੋਵੋ, ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ। ਜਿੱਦਾਂ ਕਹਿ ਲਓ ਵੀ ਅਗਲਾ ਰੋਣ ਦੀ ਨੌਬਤ ਤੱਕ ਆ ਜਾਵੇ, ਹੈ ਨਾ, ਵੀ ਉਹ ਰੋ ਕੇ ਦੱਸੇ ਆਪਣਾ ਹਾਲ ਚਾਲ ਵੀ ਮੇਰੀ ਹਾਲਤ ਆਹ ਆ, ਵੀ ਮੈਂ ਇੱਦਾਂ ਉੱਦਾਂ, ਹੈ ਨਾ। ਵੀ ਕਿਸੇ ਨੂੰ ਇੰਨਾ ਪਰੇਸ਼ਾਨ ਨਾ ਕਰੋ ਵੀ ਉਹ ਵਾਹਿਗੁਰੂ ਪਤਾ ਨਹੀਂ ਕਿਹੜੀ ਗੱਲੀਂ ਰਾਜ਼ੀ ਆ, ਠੀਕ ਨਹੀਂ? ਕਿਸੇ ਦੀ ਜਿੱਦਾਂ ਕਹਿ ਲਓ ਆਪਾਂ ਲਾਈਫ ਵਿੱਚ ਝਾਕਣਾ। ਤੇ ਬਾਕੀ ਇਹ ਜਿਹੜੀ ਦੁਨੀਆ ਨਾ, ਦੁਨੀਆ ਕਿਸੇ ਨੂੰ ਕਿਸੇ ਚੀਜ਼ ਦਾ ਖਿਤਾਬ ਦੇ ਦਿੰਦੀ ਹੈ ਨਾ, ਤੇ ਚੰਗੇ ਮਾੜੇ ਦਾ ਕਿੱਦਾਂ ਵੀ ਹੈਗਾ, ਦੁਨੀਆ ਜਿੱਤਣੀ ਹੁੰਦੀ ਹੈਗੀ। ਕਹਿੰਦੇ ਹੁੰਦੇ ਆ ਵੀ ਜਿਹੜਾ ਜੱਗ ਆ ਨਾ, ਜਿੱਤਣਾ ਬਹੁਤ ਔਖਾ ਆ ਜੱਗ, ਦੁਨੀਆ ਜਿੱਤਣੀ ਬਹੁਤ ਔਖੀ ਆ। ਤੇ ਇਹ ਤਾਂ ਇਸ ਦੁਨੀਆ ਤਾਂ ਉਸ ਵਾਹਿਗੁਰੂ ਨੂੰ ਨਹੀਂ ਛੱਡਿਆ, ਉਸ ਪਰਮਾਤਮਾ ਨੂੰ ਨਹੀਂ ਛੱਡਿਆ ਇਸ ਦੁਨੀਆ ਨੇ, ਉਹਨਾਂ ਨੂੰ ਵੀ ਚੰਗਾ ਮਾੜਾ ਕਿਹਾ ਨਾ ਗੁਰੂਆਂ ਨੂੰ। ਤੇ ਸਾਡੇ ਵਰਗੀ ਹੈ ਹੀ ਕੁਛ ਚੀਜ਼ ਹੈ ਨਾ। ਕਹਿਣ ਵਾਲੇ ਸਾਨੂੰ ਵੀ ਚਲੋ ਕਹਿ ਦਿੰਦੇ ਆ ਵੀ ਤੁਸੀਂ ਵੀਡੀਓ ਬਣਾਉਂਦੇ ਆ, ਜੇ ਆ ਵੋ ਆ, ਹੈ ਨਾ। ਤੇ ਆਪਾਂ ਨਹੀਂ ਪਰਵਾਹ ਕਰੀਦੀ ਕਿਸੇ ਦੀ, ਸਾਡੀ ਫੈਮਿਲੀ ਮੇਰੇ ਨਾਲ ਆ ਤੇ ਵਧੀਆ, ਭਾਵੇਂ ਮੈਨੂੰ ਕੋਈ ਆਪਣਾ ਵੀ ਕਵੇ ਤਾਂ ਵੀ ਨਹੀਂ ਮੰਨਦੀ ਹੈਗੀ ਮੈਂ, ਠੀਕ ਨਹੀਂ? ਤੇ ਆਪਾਂ ਨੂੰ ਪਤਾ ਵੀ ਆਪਾਂ ਕੰਮ ਸਹੀ ਕਰਦੇ ਹਾਂ ਤੇ ਇਸ ਕਰਕੇ ਵਾਹਿਗੁਰੂ ਦਾ ਨਾਂ ਲਈਦਾ ਆ, ਹੈ ਨਾ, ਤੇ ਆਪਣੇ ਕੰਮ ਕਾਰ ਕਰੀਦੇ, ਆਪਣੇ ਕੰਮ ਦਿਖਾਈ ਦੇ, ਆਪਣੀ ਡੇਲੀ ਰੂਟੀਨ ਦਿਖਾਈ ਦੀ ਆ। ਤੇ ਬਾਕੀ ਕਿਸੇ ਨੂੰ ਇੰਨਾ ਤੰਗ ਪਰੇਸ਼ਾਨ ਨਾ ਕਰਿਆ ਕਰੋ ਕਿ ਜਿਹੜਾ ਤੁਹਾਨੂੰ ਬਦਦੁਆ ਦੇਵੇ ਨਾ। ਸੋ ਇਹ ਗੱਲ ਹੈ ਤੇ ਵਿਚਾਰੀ ਬਹੁਤ ਜ਼ਿਆਦਾ ਪਰੇਸ਼ਾਨ ਆ ਉਹ ਭੈਣ, ਤੇ ਬਹੁਤ ਮਨ ਦੇਖ ਕੇ ਦੁਖੀ ਹੁੰਦਾ। ਦੇਖੋ ਜੀ, ਇੱਕ ਤਾਂ ਵਿਚਾਰੀ ਦਾ ਭਰਾ ਹੈ ਨਹੀਂ ਨਾ, ਨਾ ਭਰਜਾਈ ਉਹਦੀ, ਤੇ ਉਹ ਪਿੱਛੋਂ ਵੀ ਕਿੰਨੀ ਦੁਖੀ ਆ, ਬਹੁਤ ਜ਼ਿਆਦਾ ਦੁਖੀ ਆ ਉਹ। ਤੇ ਆਪਾਂ ਨੂੰ ਦੁੱਖ ਨੂੰ ਸਮਝਣਾ ਚਾਹੀਦਾ ਅਗਲੇ ਦੇ, ਹੈ ਨਾ, ਤੇ ਵੀ ਅਗਲਾ ਕਿਹੜੀ ਦੁੱਖ ਯਾਨੀ ਸਿਚੁਏਸ਼ਨ ਵਿੱਚੋਂ ਗੁਜ਼ਰਦਾ ਪਿਆ ਆ। ਜੇ ਆਪਾਂ ਕਿਸੇ ਨੂੰ ਚੰਗਾ ਨਹੀਂ ਕਹਿਣਾ ਤਾਂ ਮਾੜਾ ਕਾਹਤੋਂ ਕਹਿਣਾ, ਹੈ ਨਾ? ਤੇ ਵਧੀਆ ਉਸ ਭੈਣ ਦੇ ਫੋਲੋਵਰ ਆ, ਬਹੁਤ ਉਹਨੂੰ ਪਿਆਰ ਕਰਦੇ ਲੋਕੀ, ਬਾਹਰੋਂ ਉਹਨੂੰ ਫੋਨ ਕਰਦੇ, ਗਿਫਟ ਭੇਜਦੇ ਆ ਨਾ। ਤੇ ਜੇ ਕਿਸੇ ਦੇ ਵਿੱਚ ਕੁਛ ਹੈਗਾ ਤਾਂ ਹੀ ਉਹ ਕਿਸੇ ਨੂੰ ਦੇਖਦਾ ਤੇ ਪਿਆਰ ਕਰਦਾ, ਹੈ ਨਾ। ਬਾਕੀ ਨਫ਼ਰਤ ਕਰਨ ਵਾਲੇ ਤਾਂ ਬਥੇਰੇ ਹੁੰਦੇ ਆ, ਹੈ ਨਾ। ਨਫ਼ਰਤ ਵੱਟ 'ਤੇ ਪਈ ਆ।
ਤੇ ਨੂੰ ਵੀ ਗਾਇਸ ਭੈਣ ਨੂੰ ਕੌਣ ਕੌਣ ਦੇਖਦਾ, ਕਿਹੜੇ ਕੌਣ ਕੌਣ ਉਹਦੀ ਵੀਡੀਓ ਦੇਖਦੇ ਹੁੰਦੇ ਆ, ਤੇ ਮੈਂ ਵੀ ਦੇਖਦੀ ਹੁੰਦੀ ਆ। ਵਧੀਆ ਵੱਡੇ ਯੂਟਿਊਬਰ ਆ ਉਹ, ਵੱਡੇ ਬਲੌਗਰ ਆ, ਸਾਡੇ ਨਾਲ ਕਿਤੇ ਹਾਈ ਫਾਈ ਆ, ਅਸੀਂ ਤਾਂ ਹਜੇ ਨਵੇਂ ਉੱਠੇ ਆ। ਤੇ ਵਧੀਆ ਲੱਗਦਾ ਆ। ਚਲੋ ਮਿਹਨਤ ਕਰਦੀ ਆ, ਆਪਣੇ ਘਰੇਲੂ ਵੀਡੀਓ ਪਾਉਂਦੀ ਆ, ਕੋਈ ਇੱਦਾਂ ਦਾ ਨਹੀਂ ਪਾਉਂਦੀ ਹੈਗੀ। ਤੇ ਇਹ ਨਾਲ ਤਾਂ ਚਲੋ ਸੋਹਣਾ ਚੱਲੀ ਜਾਂਦਾ ਘਰ ਦਾ ਖਰਚਾ ਵਰਚਾ, ਹੈ ਨਾ। ਚਲੋ ਮਿਹਨਤ ਕਰਦੀ ਆ। ਤੇ ਬਾਕੀ ਜਿਹੜੇ ਜੈਲਸ ਕਰਨ ਵਾਲੇ ਆ, ਉਹਨਾਂ ਦਾ ਕਰੀ ਜਾਣੀ ਜੋ ਜਿਹਨਾਂ ਦਾ ਕੰਮ ਆ, ਇਹ ਗੱਲ ਆ। ਤੇ ਬਾਕੀ ਸਾਡੇ ਬਲਜੀਤ ਕੌਰ ਭੈਣ ਜੀ ਬਹੁਤ ਸਾਰਾ ਪਿਆਰ ਸਾਨੂੰ ਕਰਦੇ ਆ। ਵਾਹਿਗੁਰੂ ਸਾਰਿਆਂ ਨੂੰ ਤਰੱਕੀ ਦੇਵੇ, ਹੈ ਨਾ, ਤੇ ਚੜ੍ਹਦੀ ਕਲਾ ਦੇਵੇ। ਇਹਨਾਂ ਨੇ ਬੂਹਾ ਭੇੜ ਦੇ।
ਪੱਠੇ ਪਾ ਤੇ ਉਹਨੂੰ?
ਪੱਠੇ ਆ ਨਿੱਕੀ ਨੂੰ ਪਾ ਤੇ, ਖਾ ਲਏ ਸੀ ਇਹਨੇ।
ਵੱਡੇ ਨੂੰ, ਵੱਡੇ ਨੂੰ।
ਉਹਨਾਂ ਨੇ ਖਾ ਲਏ, ਉਹਨਾਂ ਨੂੰ ਪਾ ਚੱਲ। ਆ ਨਿੱਕੀ ਨੂੰ ਪਾ ਤੇ ਮੈਂ, ਇਹਨੇ ਖਾ ਲਏ ਸੀਗੇ।
ਤੂੜੀ ਪਤਾ ਨਹੀਂ ਥੋੜ੍ਹੀ ਪਿੱਛੇ ਨਾ।
ਤੂੜੀ ਮੈਂ ਪਾਈ ਨਹੀਂ, ਮੈਨੂੰ ਹਰਾ ਪਾਤਾ। ਚਲੋ ਮੈਂ ਕਿਹਾ ਪਾਣੀ ਤੇ ਚਲੋ ਪੀਂਦੀ ਨਹੀਂ, ਹਰੇ ਚ ਪਾਣੀ ਪੀ ਲਊਗੀ, ਹਨਾ ਬੁੰਗੜੀ? ਗਰਮੀ ਆ, ਨਲਾਇਆ ਕਰਨਾ ਇਹਨੂੰ, ਢੋਲਕੀ ਨੂੰ ਨਲਾਇਆ ਕਰਨਾ ਜਦੋਂ ਗਰਮੀ ਆ ਗਈ ਆ। ਹਨਾ ਨਹੀਂ ਨਹਾਇਆ ਕਰਨਾ। ਚਲੋ ਜੀ, ਘੁੱਟ ਪੀਂਦੇ ਆ ਚਾਹ ਅਦਰਕ ਵਾਲੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਨਾਲੇ ਹਾਈਪ ਨੂੰ ਵੀ ਬੜ੍ਹਾਵਾ ਦਿਆ ਕਰੋ, ਹਾਈਪ ਦਾ ਆਪਸ਼ਨ ਵੀ ਨੱਪਿਆ ਕਰੋ, ਵਧੀਆ ਲੱਗਦਾ ਹੈ। ਖਾ ਲਿਆ, ਵੈਰੀ ਗੁੱਡ, ਵੈਰੀ ਗੁੱਡ। ਪੱਠੇ ਖਾ ਲਏ ਤੂੰ ਭਿੱਡੇ ਮੇਰੀਏ? ਚਲੋ ਜੀ, ਠੀਕ ਹੈ, ਓਕੇ, ਬਾਏ।